ਦੇ ਉੱਤੇ ਹਮਲਾ ਕੀਤਾ ਜਾ ਰਿਹਾ ਅੱਜ ਪਹਿਲੀ ਗੱਲ ਤਾਂ ਇੱਕ ਚੰਗੀ ਤਰ੍ਹਾਂ ਸਮਝੋ ਇਹ ਆਮ ਆਦਮੀ ਪਾਰਟੀ ਕੋਈ ਆਮ ਆਦਮੀ ਪਾਰਟੀ ਨਹੀਂ ਕਿ ਮੇਰੇ ਵੀਰੋ ਇਹ ਅਮੀਰ ਆਦਮੀ ਪਾਰਟੀ ਆ ਇਹਨਾਂ ਦੇ ਬੰਦੇ ਦੇਖੋ ਆ ਤੁਹਾਡਾ ਮੁਹੱਲੀ ਵਾਲਾ ਕੁਲਵੰਤ ਇਹ ਤੁਹਾਨੂੰ ਲੱਗਦਾ ਕੋਈ ਆਮ ਆਦਮੀ ਹੈ ਇੱਕ ਹਜ਼ਾਰਾਂ ਕਰੋੜ ਰੁਪਏ ਦਾ ਰੀਅਲ اسٹیਟ ਮਾਫੀਆ ਚਲਾਉਂਦਾ ਮੇਰੇ ਵੀਰੋ ਆ ਜਿਹੜਾ ਹੁਣ ਮਨਿਸਟਰ ਬਣਿਆ ਕਿਨਾ ਸੰਜੀਵ अरोड़ा ਤੁਹਾਨੂੰ ਲੱਗਦਾ ਉਹ ਆਮ ਆਦਮੀ ਆ ਉਹਦਾ ਕਟੋ-ਕਟਨੀ ਤਾਂ 25-30 ਹਜ਼ਾਰ ਦਾ ਰੀਅਲ ਏਸਟੇਟ ਦਾ ਲੁਧਿਆਣਾ ਤੇ ਦਿੱਲੀ ਵਿੱਚ ਕਾਰੋਬਾਰ ਆ ਔਰ ਇਸ ਨਾਲ लवली ਯੂਨੀਵਰਸਿਟੀ ਅਸ਼ੋਕ ਮਿੱੱਤਲ ਤੁਹਾਨੂੰ ਲੱਗਦਾ ਆਮ ਆਦਮੀ ਆ ਉਹਦਾ ਮੇਰਾ ਖਿਆਲ ਕੱਲੀ ਯੂਨੀਵਰਸਿਟੀ ਲੁਧਿਆਣੇ ਆ ਜੰਦਰ ਵਾਲੀ ਉਹ ਕਟੋ-ਕਟਨੀ ਤਾਂ 25-30 ਹਜ਼ਾਰ ਕਰੋੜ ਦੀ ਮਲਕੀਅਤ ਆ ਸ਼ਾਇਦ 1000-1200 ਕਿੱਲੇ ਵਿੱਚ ਯੂਨੀਵਰਸਿਟੀ ਆ ਇਹ ਆਮ ਆਦਮੀ ਨੇ ਆ ਡਾਕਟਰ ਨਿੱਜਰ ਜਿਹੜਾ ਪੋੜਾ ਪਾਲਾ ਸ਼ਕਲੋਂ ਦੇਖਣ ਵਾਲਾ ਓਏ ਇੱਕ ਵੱਡੇ ਹੋਟਲ ਤੇ ਵੱਡੇ ਵੱਡੇ ਹਸਪਤਾਲਾਂ ਦਾ ਮਾਲਕ ਆ ਇਹਨਾਂ ਚੋਂ ਕਿਹੜਾ ਆਮ ਆਦਮੀਆ ਮੇਰੇ ਵੀਰੋ ਭਗਵੰਤ ਹਮੇਸ਼ਾ ਇਹ ਕਹਿ ਕੇ ਇਹਦਾ ਜੀ ਪਟੇਰਾ ਵਾਲੇ ਜੀ ਪਿੰਚਰਾ ਵਾਲੇ ਇਹਦਾ ਜੀ ਸਾਦੇ ਜੇ ਬੱਚੇ ਕੋਈ ਸਾਦਾ ਨਹੀਂਗਾ ਔਰ ਜਿਹੜੇ ਕਿਤੇ ਮਾਰੇ ਮੋٹے ਪੈਣਾ ਆਏ ਬਣ ਕੇ ਆਮ ਉਹਨਾਂ ਨੇ ਉਹ ਲੁੱਟ ਮਚਾਈ ਪਿਛਲੇ ਸਾਢੇ 3 ਸਾਲ ਵਿੱਚ ਪੰਜਾਬ ਦੀ ਦਰਜਾ ਬਦਰਜਾ ਜਿੱਥੇ ਤਾਂ ਲੱਗਦਾ ਸੀਗਾ ਪ੍ਰਾਪਰਟੀਆਂ ਤੇ ਕਬਜ਼ੇ ਮਾਣੂ ਕੇ ਜਗਰਾਉਂ ਦੀ ਆ ਘਟਾਰੂ ਚੱਕ ਨੇ ਬੱਚੇ ਨਹੀਂ ਛੱਡੇ ਹੋਣਾ ਤੇ ਹਮਲਾ ਜਿਹੜਾ ਜਿੱਥੇ ਦਾ ਲਗਿਆ ਦੋ ਦੋ 4-4 ਲੱਖ ਦੋ ਦੋ 4-4 ਏਕੜ ਦੇ ਫਾਰਮ ਹਾਊਸ ਬਣ ਰਹੇ ਨੇ ਮੇਰੇ ਵੀਰੋ ਅੱਛਾ ਮੈਂ ਪੁੱਛਣਾ ਚਾਹਣਾ ਆ ਰਾਗਵ ਚੱਡਾ ਦੇਖਣ ਨੂੰ ਤਾਂ ਮੈਨੂੰ ਲੱਗਦਾ ਔਰਤ ਜੀ ਲੱਗਦੀ ਹੈ ਵਿਚਾਰੀ ਔਰਤਾ ਮਾਇਨ ਨਾ ਕਰ ਰਿਹਾ ਯਾਰ ਬੱਚੂ ਜਾਂ ਉਹਨੇ ਕੱਲ ਪਰਸੋ ਪੋਸਟ ਕੀ ਪਾਈ ਪੰਜਾਬ ਪਿੱਛੇ ਆ 4 ਲੱਖ ਕਰੋੜ ਦਾ ਕਰਜ਼ਾ ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰੀਆਂ ਉਹਨੇ ਪੋਸਟ ਕੀ ਪਾਈ ਆ ਪਹਿਲਾਂ ਇਹ ਦੱਸੋ ਕਿ ਰਾਗਵ ਚੱਡਾ ਮੋਛਣਾ ਚੰਗਾ ਲੱਗਦਾ ਕਿ ਬਿਨਾ ਮੋਛ ਤੋਂ ਚੰਗਾ ਲੱਗਦਾ ਅੱਛਾ ਦੱਸੋ ਤੁਹਾਨੂੰ ਬਿਨਾ ਮੋਛ ਤੋਂ ਚੰਗਾ ਲੱਗਦਾ ਇਹ ਪੋਲਿਟਿਕ ਸਾਰ ਪੰਜਾਬ ਦੀ ਇਹ ਰਾਜ ਸਭਾ ਦੇ ਮੈਂਬਰ ਬਣਾ ਕੇ ਭੇਜੇ ਪਰ ਲੁਗਲੀ ਵਾਲਾ ਸ਼ੋਕ ਮਿੱਤਲ ਕਦੀ ਬੋਲਿਆ ਇੱਕ ਲਫ਼ਜ਼ ਪੰਜਾਬ ਲਈ ਆ ਜਿਹੜਾ ਸੰਦੀਪ ਪਾਟਕ ਬਣਾ ਇੱਕ ਲਫ਼ਜ਼ ਬੋਲਿਆ ਕਦੀ ਪੰਜਾਬ ਲਈ ਉਲਟ ਤਾਂ ਬੋਲੇ ਹੋਣਗੇ ਅੱਜ ਕੀ ਹੋਇਆ ਵਾ ਆ ਜਿਹੜਾ ਗਲਾਡਾ ਦੇ ਸਾਹਮਣੇ ਖੜੇ ਪੁੱਢਾ ਦੇ ਇਹ ਸਾਰੀਆਂ ਅਥਾਰਟੀਜ਼ ਪੰਜਾਬ ਦੀਆਂ ਨੇ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਸਾਰੀਆਂ ਅਥਾਰਟिटीज ਦਾ ਚੇਅਰਪਰਸਨ ਚੇਅਰਮੈਨ ਅਜੇ ਤੋਂ ਡੇਡ ਮਹੀਨਾ ਪਹਿਲਾਂ ਭਗਵੰਤ ਮਾਨ ਨੂੰ ਤੋੜਤਾ ਇਹਨੂੰ ਕਹਿੰਦੇ ਤੈਨੂੰ ਆ ਪੂਡਾ ਗਲਾਡਾ ਗਬਾਡਾ ਅੰਮ੍ਰਿਤਸਰ ਸਾਰੀਆਂ ਅਥਾਰਟੀਆਂਸ ਤੋਂ ਇਹਦਾ ਅਧਿਕਾਰ ਖੋ ਕੇ ਤੇ ਚੀਫ ਸੈਕਟਰੀ ਪੰਜਾਬ ਨੂੰ ਚੇਅਰਮੈਨ ਲਾਤਾ ਪਹਿਲੀ ਵਾਰ ਪੰਜਾਬ ਦੇ ਇਤਿਹਾਸ ਵਿੱਚ ਹੋਇਆ ਕਿਉਂਕਿ ਭਗਵੰਤ ਮਾਨ ਵੈਸੇ ਤਾਂ ਆੜ ਦਾਨੇਗਾ ਰੀੜ ਦੀ ਹੱਡੀ ਹੈ ਨਹੀਂ ਪਰ ਉਹਨੂੰ ਲੱਗਿਆ ਉਹ ਕਿਤੇ ਆੜ ਨਾ ਜਾਵੇ ਅਸੀਂ ਜ਼ਮੀਨਾਂ ਖੋਣੀਆਂ ਨੇ ਅੱਜ ਆਪਣਾ ਲੋਲੇ ਤੁਹਾਡਾ ਮੁਖ ਸਕੱਤਰ ਕੌਣ ਆ ਠੀਕ ਆ ਪੰਜਾਬ ਕੈਡਰ ਦਾ ਆਈਐਸ ਅਫਸਰ ਗੈਰ ਪੰਜਾਬੀ ਤੁਹਾਡਾ ਡੀਜੀਪੀ ਕੌਣ ਆ ਪੰਜਾਬ ਦਾ ਗੈਰ ਪੰਜਾਬੀ ਤੁਹਾਡਾ ਹੋਮ ਸੈਕਟਰੀ ਕੌਣ ਆ ਪੰਜਾਬ ਦਾ ਗੈਰ ਪੰਜਾਬੀ ਤੁਹਾਡੀ ਇੰਡਸਟਰੀ ਦੀ ਚੇਅਰਪਰਸਨ ਲਈ ਰੇ ਨੂੰ ਕੁੱਤਾ ਦਿੱਲੀੋਂ ਗੈਰ ਪੰਜਾਬੀ ਔਰ ਜਿਹੜਾ ਲੈਂਡ ਜਿਹੜੀ ਇੰਡਸਟਰੀਅਲ ਕਾਰਪੋਰੇਸ਼ਨ ਜਿਹੜੀ ਇੰਡਸਟਰੀ ਨੂੰ ਚਲਾਉਣਾ ਉਹ ਛੂਪੀ ਦਾ ਇੱਕ ਕੋਈ ਦੀਪਕ ਚੋਹਾਨ ਆਪਣਾ ਪਿੱਠੂ ਇਹਨ ਸਿਸ਼ੋਡੀ ਇਹਨ ਲਾ ਕੇ ਉੱਥੇ ਸਾਡੇ ਉੱਤੇ ਚੇਅਰਮੈਨ ਬਣਾ ਦਿੱਤਾ ਮੇਰੇ ਵੀਰੋ ਇਹਨਾਂ ਨੂੰ ਪਤਾ ਲੱਗ ਚੁੱਕਾ ਵਾ ਕਿ ਇਹਨਾਂ ਦੇ ਦਿਨ ਗਿਣਤੀ ਦੇ ਨੇ ਇਹਨਾਂ ਨੂੰ ਸਾਰਾ ਪਤਾ ਵਾ ਕਿ ਹੁਣ ਸਾਡਾ ਸਮਾਂ ਬਹੁਤ ਘਟਾ ਇਹਨਾਂ ਨੇ ਕਿਹਾ ਜਾਣ ਲੱਗੇ ਜਿਹੜਾ ਸਵਾ ਸਾਲ ਰਹਿ ਗਿਆ ਉਹ ਲੁਕ ਲੋ ਪੰਜਾਬ ਨੂੰ ਖੋਲੋ ਲੋ ਕਾਲੀਆਂ ਜ਼ਮੀਨਾਂ ਜਿੱਥੋਂ ਪੈਸੇ ਬਣਦੇ ਨੇ ਔਰ ਇਹ ਲੁਧਿਆਣਾ ਪੂਲਿੰਗ ਪਾਲਿਸੀ ਨਹੀਂ ਗਏ اے لدھانہ دی گراب لینڈ گرابنگ پولیسی ہے پچی ہزار اکڑ میرے بھی دو جگہ اور سوچو ذرا منگیا کے اس نے اربن سٹیٹ کسی نے کیا ترن تارن تو کھڑے ساڑے ارمندر گل یا ایم ایل اے صاحب لو دیانے تو پرانے سابق کیپٹن سندیپ کسے نے پنجاب چھو کیا کہ سانو اربن سٹیٹ چاہی دیا ہے ایک بندے نے نہیں منگی کون منگ کی رے لوکی چوٹھے پولیس مقابلے دا انصاف ਮਰਗੀ ਕੀ ਲੋਕ ਲੋਕ ਰਹੇ ਨੇ ਨਰਿੰਦਰ ਸਿੰਘ ਦੀ ਸੀਆਈਏ ਸਟਾਫ ਵਿੱਚ 180 ਥਾਵਾਂ ਤੇ ਕਰੰਟ ਲਾ ਕੇ ਕੀਤੀ ਗਈ ਹੱਤਿਆ ਉਹਦਾ ਇਨਸਾਫ ਮੰਗ ਰਹੇ ਨੇ ਲੋਕ ਜੋ ਰੋਜ਼ ਸਾਡੀਆਂ ਫਸਲਾਂ ਖਰਾਬ ਹੋ ਰੀਆਂ ਉਹਦਾ ਮੁਆਵਜ਼ਾ ਜਿਹੜਾ ਕਹਿੰਦਾ ਸੀ ਬੱਕਰੀ ਜਿਹੜਾ ਕਹਿੰਦਾ ਸੀ ਪਤਾ ਨਹੀਂ ਕੀ ਉਹ ਬੱਕਰੀ ਤੋਂ ਬਾਅਦ ਕੀ ਆ ਮੁਰਗੀ ਕਿੱਥੇ ਮੁਰਗੀ ਕਿੱਥੇ ਭਗਵੰਦ ਤੇਰੀ ਬੱਕਰੀ ਮੰਗਤਾ ਐ ਰੇ ਰੋਕੀ ਤੇ ਦਿੱਤਾ ਜਾ ਰਿਹਾ ਸਾਨੂੰ 25000 ਏਕੜ ਕਰਦੀ ਲੁਧਿਆਣੇ ਦੀ ਅੱਛਾ ਰਹਿਣਾ ਕਿ ਨਾ ਇੱਥੇ ਕਿਨੇ ਰਹਿਣਾ ਸਾਡੇ ਬੱਚੇ ਤਾਂ ਵਿਦੇਸ਼ਾਂ ਜਾ ਰਹੇ ਨੇ ਉਹਨਾਂ ਨੂੰ ਤਾਂ ਕੋਈ ਨੌਕਰੀਆਂ ਨਹੀਂ ਹੈ ਉਹਨਾਂ ਦੇ ਕੋਲ ਕੋਈ ਸਾਧਨ ਨਹੀਂ ਹੈ ਉਹ ਤਾਂ ਜ਼ਮੀਨਾਂ ਵੇਚ ਕੇ ਬਾਹਰ ਵਿਦੇਸ਼ਾਂੇ ਜਾ ਰਹੇ ਨੇ ਲੱਖਾਂ ਰੁਪਏ ਟਰੈਵਲ ਏਜੰਟਾਂ ਨੂੰ ਦੇ ਕੇ ਕੌਣ ਰਹੇਗਾ ਇੱਥੇ ਅਰਬਨ ਸਿਟਾ ਵਿੱਚ ਬਾਹਰ ਉਹ ਲਿਆ ਕੇ ਪੰਜਾਬ ਦੇ ਲੋਕ ਤੁਹਾਡੇ ਉੱਤੇ ਸਿਰ ਤੇ ਬਿਠਾਏ ਜਾਣਗੇ ਪਹਿਲੇ ਹੀ ਮੁਹੱਲੀ ਕਿਹੜਾ ਪਿੰਡ ਸੀ ਮਾਜਰੀ ਕਿਹੜਾ ਇੱਥੇ ਜਿਹੜਾ ਜੀ ਹਾਂ ਜੇਸ ਪਿੰਡ ਵਿੱਚ 9000 ਵੋਟ ਗੈਰ ਪੰਜਾਬੀਆਂ ਦੀ ਬਣ ਗਈ ਮੇਰੇ ਵੀਰੋ 750 800 ਵੋਟ ਸਾਰੇ ਮੁਹੱਲੇ ਦੇ ਬਾਹਰ ਸਾਰੇ ਲੁਧਿਆਣੇ ਦੇ ਬਾਹਰ ਸਾਰੇ ਜਲੰਧਰ ਦੇ ਬਾਹਰ ਗੈਰ ਪੰਜਾਬੀਆਂ ਦੀ ਵਸੂ ਹੋ ਚੁੱਕੀ ਆ ਇਹਨਾਂ ਦਾ ਮਨਸੂਬਾ ਵਾ ਕਿ ਹੁਣ ਬਕਾਇਦਾ ਤੌਰ ਤੇ ਰਾਸ਼ਨ ਕਾਰਡ ਬਣਾ ਕੇ ਆਧਾਰ ਕਾਰਡ ਬਣਾ ਕੇ ਇਹਨਾਂ ਨੂੰ ਮਲਕੀਅਤ ਦੀ ਮਾਲਕੀ ਬਣਾਈ ਜਾਵੇ ਇਹਨਾਂ ਲੋਕਾਂ ਨੂੰ ਅਰਬਨ ਸਟੇਟਸ ਲਾਇਆ ਜਾਵੇਗਾ ਸਮਾਂ ਇਜਾਜ਼ਤ ਨਹੀਂ ਦਿੰਦਾ ਬਹੁਤ ਕੁਝ ਬਹੁਤ ਕੁਝ ਆ ਬੇਅਦਬੀ ਦੀ ਗੱਲ ਛੋ ਮੈਨੂੰ 1 ਮਿੰਟ ਸਿੱਧੂ ਸਾਹਿਬਾ 1 ਮਿੰਟ ਬੇਅਦਬੀ ਦੀ ਗੱਲ ਕੀਤੀ ਸਾਢੇ 3 ਸਾਲ ਬੇਅਦਬੀ ਵਿੱਚ ਇੱਥੇ ਆਈ 1.7 ਦਾ ਸੱਚਾ ਸੌਦਾ ਦਾ ਸਾਥ ਜਿਹੜਾ ਗੁਨਾਹਗਰ ਇੱਕ ਵਾਰ ਪ੍ਰੋਡਕਸ਼ਨ ਮੋਰਨ ਤੇ ਜੇਲ੍ਹ ਤੋਂ ਨਹੀਂ ਲੈ ਕੇ ਆਏ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਸੀਗੀ ਉਹਨੂੰ ਪ੍ਰੋਸੀਕਿਊਟ ਕਰਨ ਦੀ ਉਹ ਫਰੀਦਕੋਟ ਦੇ ਐਸਐਸਪੀ ਨੇ 2 ਸਾਲ ਭਗਵੰਤ ਮਾਨ ਨੇ ਬਤੌਰ ਗ੍ਰਹਿ ਮੰਤਰੀ ਆਪਣੇ ਟੇਬਲ 'ਤੇ ਰੱਖ ਛੱਡੀ ਸਾਰੇ ਗੁਨਾਹਗਾਰ ਜਮਾਨਤਾਂ ਲੈ ਗਏ ਸਾਰੀਆਂ ਟ੍ਰਾਇਲਸ ਚੰਡੀਗੜ੍ਹ ਸ਼ਿਫਟ ਹੋ ਗਈਆਂ 3.5 ਸਾਲ ਬਾਅਦ ਚਿਤਿਆ ਕਿ ਆ ਲੋਕਾਂ ਨੂੰ ਦਿਖਾ ਦਈਏ ਬیل ਪਾਸ ਕਰ ਦਿੰਨੇ ਆ ਅੱਛਾ ਬਿਲ ਪਾਸ ਕਰਨ ਆ ਗਏ ਬਿਲ ਬਣਿਆ ਹੀ ਕੋਈ ਨਹੀਂ ਜਦੋਂ ਬਣਿਆ ਕੁੱਤਾ ਭਜਾ ਜਿਹੜਾ ਬਣਾਇਆ ਆਪਣੇ ਵੱਲੋਂ ਉਹਨੂੰ ਕਹਿੰਦੇ ਜੀ ਹੁਣ ਅਸੀਂ 6 ਮਹੀਨੇ ਵਾਸਤੇ ਇੱਕ ਸਿਲੈਕਟ ਕਮੇਟੀ ਨੂੰ ਭੇਜ ਦਾਂਗੇ ਜੇ ਸਿਲੈਕਟ ਕਮੇਟੀ ਨੂੰ ਭੇਜਣਾ ਸੀ ਤੇ ਸਪੈਸ਼ਲ ਸੈਸ਼ਨ ਬਣਾਉਣ ਦੀ ਕੀ ਲੋੜ ਸੀ ਜੇ ਤੁਸੀਂ ਬੇਇਨਸਾਫੀ ਦਾ 6 ਮਹੀਨੇ ਹੋਰ ਸਮਝ ਦੇਣਾ ਸੀ ਕੋਈ ਨਹੀਂ ਇਸ ਕਰਕੇ ਮੇਰੇ ਵੀਰੋ ਇਹ ਸੋਸ਼ਲ ਮੀਡੀਆ ਦੀ ਪਾਰਟੀ ਹੈ ਕਾਰਪੋਰੇਟ ਆਮ ਪਾਰਟੀ ਅਮੀਰ ਆਮ ਪਾਰਟੀ ਇਹਨਾਂ ਦਾ ਨਾਮ ਅੱਜ ਤੋਂ ਇਹ ਰੱਖੋ ਇਹ ਕੋਈ ਆਮ ਆਦਮੀਆਂ ਦੀ ਪਾਰਟੀ ਆਮ ਤੁਸੀਂ ਬੈਠੇ ਹੋ ਆ ਪਿੰਡਾਂ ਬੈਠੀਆਂ ਆ ਦੇਖੋ ਜਿਹੜੀਆਂ ਪਿੰਡਾਂ ਚ ਕੰਮ ਕਰਦੇ ਆ ਇਹ ਲੋਕ ਨੇ ਜਿਹੜੇ ਬੱਚੇ ਖੜੇ ਨੇ ਪਿੱਛੇ ਇਹ ਨੇ ਆਮ ਇਸ ਲਈ ਪ੍ਰਧਾਨ ਜੀ ਤੁਹਾਡੀ ਆਗਿਆ ਨਾਲ ਅਖੀਰਲਾ ਮਤਾਂ ਜ਼ਿਆਦਾ ਤਾਂ ਟਾਈਮ ਲੈ ਲੈ ਓਕੇ ਇਹ ਤੋਂ ਘੱਟ ਬਣਦੀ ਨਹੀਂ ਇਹਨਾਂ ਗੱਲ ਥੋੜਾ ਮਸ਼ੀਨਰੀ ਵੀ ਗਰਮ ਕਰਨੀ ਹੈ ਨਾ ਇੱਕ ਮਤਾ ਜਿਹੜਾ ਮੋਦਨ ਵੀ ਪਾਸ ਕਰਾਇਆ ਸੀਗਾ ਮੈਂ ਤੁਹਾਨੂੰ ਸਭ ਨੂੰ ਕਹੂੰਗਾ ਕਿ ਵਾਹਿਗੁਰੂ ਕਰੇ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣੇ ਔਰ ਆਪਣੀ ਸਰਕਾਰ ਬਣਨ ਤੇ ਜਿਹੜਾ ਪਹਿਲਾ ਐਕਸ਼ਨ ਪਹਿਲਾ ਐਕਸ਼ਨ ਉਹ ਇਹ ਹੋਊਗਾ ਕਿ ਅਸੀਂ ਜਿਹੜੀ ਲੈਂਡ ਪੂਲਿੰਗ ਪਾਲਿਸੀਆਂ ਇਹਦਾ ਮਤਾ ਅਸੀਂ ਰੱਦ ਕਰਾਂਗੇ ਕੈਬਨਿਟ ਦੇ ਵਿੱਚ ਔਰ ਜਿਹਨਾਂ ਲੋਕਾਂ ਨੇ ਸਾਜ਼ਿਸ਼ ਬਣਾ ਕੇ ਅੰਜਿਸ਼ ਬਣਾ ਕੇ ਤੁਹਾਡੀਆਂ ਜ਼ਮੀਨਾਂ ਖੋਈਆਂ ਅਸਲ ਵਿਜਲੈਂਸ ਇਨਕੁਆਇਰੀ ਆਰਡਰ ਕਰਕੇ ਉਹਨਾਂ ਗੁਨਾਹਗਰਾਂ ਦੇ ਖਿਲਾਫ ਮੁਕਦਮੇ ਚੜਾਏ ਜਾਣਗੇ ਜੇ ਮਤਾ ਪਸੰਦ ਆ ਹੁਣ ਕਰੋ ਹੱਥ ਉੱਤੇ ਤੇ ਮੈਂ ਜਨਰਲ ਛੱਡਣ ਲੱਗਿਆ ਅਜਕਾਰਾਂ ਬੋਲੇ ਸੋਨ ਹਾਲ ਤੁਸੀਂ ਬਾਣੀ ਰਹ ਹਰ ਤਾਜ਼ਾ ਅਪਡੇਟ ਦਿਲੀ ਔਨ ਸਟਾਈ ਟੀਵੀ ਦਿਨਾਲ